ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਸਤਾਰਾਂ ਸਾਲਾ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਕਿ ਸੰਗਰੂਰ ਦੇ ਭਵਾਨੀਗੜ੍ਹ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਕਿ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਮੋਟਰਸਾਈਕਲ ਤੇ ਜਾ ਰਿਹਾ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਦਰਅਸਲ ਜਾਣਕਾਰੀ ਮੁਤਾਬਿਕ ਇਹ ਸਤਾਰਾਂ ਸਾਲਾ ਨੌਜਵਾਨ ਆਪਣੇ ਘਰ ਪਰਤ ਰਿਹਾ ਸੀ ਕਿ ਰਾਹ ਦੇ ਵਿੱਚ ਜੋ ਹੈ ਇਸ ਨੂੰ ਇੱਕ ਤੇਜ਼ ਰਫ਼ਤਾਰ ਗੱਡੀ ਫੇਟ ਮਾਰ ਗਈ, ਜਿਸ ਤੋਂ ਬਾਅਦ ਇਸ ਨੌਜਵਾਨ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ, ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੌਜਵਾਨ ਸੜਕ ਕਿਨਾਰੇ ਕਈ ਸਮੇਂ ਤੱਕ ਪਿਆ ਰਿਹਾ, ਲੇਕਿਨ ਕਿਸੇ ਨੇ ਇਸ ਦੀ ਮਦਦ ਨਹੀਂ ਕੀਤੀ। ਉਹਨਾਂ ਦੇ ਵੱਲੋਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਇਹ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹਨਾਂ ਦੇ ਵੱਲੋਂ ਇਸ ਨੌਜਵਾਨ ਦੀ ਮਦਦ ਨਹੀਂ ਕੀਤੀ ਗਈ, ਜਿਸ ਕਾਰਨ ਜੋ ਹੈ ਇਹ ਨੌਜਵਾਨ ਸੜਕ ਕਿਨਾਰੇ ਲੰਬੇ ਸਮੇਂ ਤੱਕ ਪਿਆ ਰਿਹਾ। ਮ੍ਰਿਤਕ ਦੀ ਜਿਹੜੀ ਦੇਹ ਹੈ ਉਹ ਲੰਬੇ ਸਮੇਂ ਤੱਕ ਸੜਕ ਕਿਨਾਰੇ ਹੀ ਪਈ ਰਹੀ। ਤਾਂ ਦੱਸਦੇ ਕਿ ਇਹ ਪਿੰਡ ਵਾਸੀਆਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਹਨ ਕਿ ਐਂਬੂਲੈਂਸ ਵੀ ਮੌਕੇ ਤੇ ਨਹੀਂ ਪਹੁੰਚੀ ਤੇ ਜਦ ਬਹੁਤ ਸਮਾਂ ਬੀਤ ਗਿਆ, ਉਹਨਾਂ ਦੇ ਵੱਲੋਂ ਸੜਕ ਜਾਮ ਕੀਤੀ ਗਈ, ਵੱਡਾ ਇਕੱਠ ਕੀਤਾ ਗਿਆ, ਉਸ ਤੋਂ ਬਾਅਦ ਐਂਬੂਲੈਂਸ ਉੱਥੇ ਪੁੱਜਦੀ ਹੈ ਤੇ ਹਾਲਾਂਕਿ ਤਾਂ ਵੀ ਕਿੰਤੂ ਪਰੰਤੂ ਜੋ ਹੈ ਉੱਥੇ ਐਂਬੂਲੈਂਸ ਚਾਲਕਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਇਹ ਇਲਜ਼ਾਮ ਜੋ ਹੈ ਪਿੰਡ ਵਾਸੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ ਤੇ ਪਿੰਡ ਵਾਸੀਆਂ ਦੇ ਵਿੱਚ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਕੀ ਕੁਝ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ, ਉਹ ਵੀ ਤੁਸੀਂ ਸੁਣ ਸਕਦੇ ਹੋ।
ਮੈਂ ਅਸੀਂ ਘਰਾਚੋਂ ਪਿੰਡ ਖੜੇ ਆ, ਸੁਨਾਮ ਰੋਡ ਦੇ ਉੱਪਰ। ਇੱਕ ਨੌਜਵਾਨ ਸਾਡੇ ਪਿੰਡ ਘਰਾਚੋਂ ਦਾ ਚੰਨੀ ਸਿੰਘ ਪੁੱਤਰ ਸਰਜੀਤ ਸਿੰਘ ਦਾ, ਉਹਦਾ ਐਕਸੀਡੈਂਟ ਹੋ ਗਿਆ। ਤੇਜ਼ ਕੋਈ ਗੱਡੀ ਸੀਗੀ, ਉਹਨੂੰ ਫੇਟ ਮਾਰ ਗਈ। ਡੇਢ ਦੋ ਘੰਟੇ ਡੈੱਡ ਬੋਡੀ ਉਹਦੀ ਜਿਹੜੀ ਖਤਾਨਾ 'ਚ ਪਈ ਰਹੀ ਆ। ਇੱਥੇ ਐਡਾ ਵੱਡਾ ਇਕੱਠ ਕਰਕੇ ਅਸੀਂ ਰੋਡ ਜਾਮ ਕੀਤਾਗਾ। ਇੱਥੋਂ ਦੀ ਸਰਕਾਰ, ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਕੋਲੇ ਖੜਾ ਸੀਗਾ, ਪੁਲਿਸ ਪ੍ਰਸ਼ਾਸਨ ਕਹਿੰਦੇ ਜੀ ਡੈੱਡ ਬੋਡੀ ਨੂੰ ਚੱਕਣ ਐਂਬੂਲੈਂਸ ਨਹੀਂ ਆਉਂਦੀ। ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਐ ਕਹਿੰਦਾ ਸੀਗਾ ਵੀ ਜੇ ਕੋਈ ਐਕਸੀਡੈਂਟ ਹੋਏ ਹੋਏ ਬੰਦੇ ਨੂੰ ਹਸਪਤਾਲ 'ਚ ਪਹੁੰਚਾਊਗਾ, ਅਸੀਂ ਜੀ ਉਹਨੂੰ ਸਨਮਾਨ ਕਰਿਆ ਕਰਾਂਗੇ, ਅਸੀਂ ਇਨਾਮ ਦਿਆ ਕਰਾਂਗੇ। ਬਾਈ ਦੋ ਘੰਟੇ ਇੱਥੇ ਫਿਰ ਆਹ ਇੰਨੇ ਨੌਜਵਾਨ ਨੇ ਸਾਡੇ ਪਿੰਡ ਦੇ, ਛੋਟੇ ਮਜ਼ਦੂਰ ਪਰਿਵਾਰ ਚੋਂ ਆ, ਬਹੁਤ ਜ਼ਿਆਦਾ ਗਰੀਬ ਘਰ ਚੋਂ ਦਾ ਮੁੰਡਾ ਜਿਹਦੀ ਮੌਤ ਹੋਈ ਹੈਗੀ, ਐਕਸੀਡੈਂਟ ਹੋਇਆਗਾ। ਬਾਈ ਆ ਇੰਨੇ ਨੌਜਵਾਨਾਂ ਨੇ ਰੋਡ ਜਾਮ ਕਰਿਆਗਾ, ਫੇਰ ਐਂਬੂਲੈਂਸ ਆਈ ਆ, ਫੇਰ ਵੀ ਐਂਬੂਲੈਂਸ ਵਾਲੇ ਕਿੰਤੂ ਪਰੰਤੂ ਕਰਦੇ ਸੀਗੇ। ਬਾਈ ਇਸ ਕਰਕੇ ਇੱਥੇ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਕਹਿੰਦੇ ਜੀ ਪਿੰਡੋਂ ਗੱਡੀ ਮੰਗਾਓ, ਪੁਲਿਸ ਪ੍ਰਸ਼ਾਸਨ ਵਾਲੇ ਕਹਿੰਦੇ। ਇਸ ਕਰਕੇ ਬਾਈ ਅਸੀਂ ਰੋਡ ਜਾਮ ਕਰਕੇ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਹਰਜਿੰਦਰ ਸਿੰਘ ਘਰਾਚੋਂ, ਅਸੀਂ ਨਾਅਰੇਬਾਜ਼ੀ ਕਰੀ ਆ, ਫੇਰ ਪੁਲਿਸ ਪ੍ਰਸ਼ਾਸਨ ਦੇ ਥੋੜ੍ਹੇ ਜਿਹੇ ਕੰਨ ਖੁੱਲੇ ਨੇ। ਇਸ ਕਰਕੇ Punjab ਸਰਕਾਰ ਨੂੰ ਬੇਨਤੀ ਆ ਵੀ ਜੇ ਐ ਇਹ ਤਾਂ ਸਾਡਾ ਪਿੰਡ ਕੋਲੇ ਤੀ, ਅਸੀਂ ਆ ਕੇ ਆਪਦਾ ਮੌਕਾ ਸਾਂਭ ਲਿਆ, ਜਿਹੜਾ ਉਹਦੀ ਡੈੱਡ ਬੋਡੀ ਧਰਨਾ ਦੇ ਕੇ ਚੁਕਾਤੀ। ਜੇ ਬਾਈ ਕਿਤੇ ਰਾਹ 'ਚ ਐਕਸੀਡੈਂਟ ਹੋ ਜਾਂਦਾ ਪਿੱਛੇ, ਫਿਰ ਉਹਦੀ ਡੈੱਡ ਬੋਡੀ ਨੂੰ ਕੁੱਤੇ ਖਾਂਦੇ ਬਈ ਰਾਤ ਨੂੰ। ਇਸ ਕਰਕੇ ਇਹ ਹਾਲਤ ਨਾ ਹੋਵੇ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।